ਚੁੱਪ ਰਿਹੋ ਬਿੰਦਕ।
ਹਾਂ।
ਚਲੋ ਜੀ, ਚੱਕ ਦਿਓ ਫੱਟੇ ਕੇਰਾਂ।
ਹਾਏ ਵੀਰੋ ਊਠਾਂ ਵਾਲਿਓ ਵੇ, ਪਾਣੀ ਪੀ ਜੋ ਦੋ ਪਲ ਬਹਿ ਕੇ, ਕੌਲਾਂ ਡੱਕੇ ਚੁਗਦੀ ਦਾ ਜਾਇਓ ਵੇ, ਇੱਕ ਸੁਨੇਹਾ ਲੈ ਕੇ। ਘੱਲਿਓ ਮਹਾਰਾਣੀ ਨੂੰ, ਘੱਲਿਓ ਮਹਾਰਾਣੀ ਨੂੰ, ਆ ਕੇ ਲੈ ਜੇ ਖਬਰ ਵੇ ਮੇਰੀ, ਕਹਿ ਦਿਓ ਮੇਰੇ ਬਾਬਲ ਨੂੰ, ਕੌਲਾਂ ਛੱਡਤੀ ਵਿਜੇ ਨੇ ਤੇਰੀ। ਕਹਿ ਦਿਓ ਮੇਰੇ ਬਾਬਲ ਨੂੰ, ਕੌਲਾਂ ਛੱਡਤੀ ਵਿਜੇ ਨੇ ਤੇਰੀ।
ਬਹੁਤ ਸੋਹਣਾ, ਬਹੁਤ ਸੋਹਣਾ।
ਕੀ ਜ਼ੋਰ ਜਨਾਨੀ ਦਾ, ਕੀ ਜ਼ੋਰ ਜਨਾਨੀ ਦਾ ਵੇ, ਬਾਹੋਂ ਫੜ ਮਹਿਲਾਂ ਚੋਂ ਕੱਢਤੀ। ਉਹਦੀ ਧੀ ਤਾਂ ਵਿਜੇ ਨੇ ਝੂਠੀ ਤੋਹਮਤ ਲਾ ਕੇ ਛੱਡਤੀ। ਮੇਰੀ ਇੱਕ ਨਾ ਮੰਨੀ ਵੇ, ਮੇਰੀ ਇੱਕ ਨਾ ਮੰਨੀ ਵੇ, ਮੈਂ ਸੀ ਕੀਤੀ ਮਿੰਨਤ ਬਥੇਰੀ। ਕਹਿ ਦਿਓ ਮੇਰੇ ਬਾਬਲ ਨੂੰ, ਕੌਲਾਂ ਛੱਡਤੀ ਵਿਜੇ ਨੇ ਤੇਰੀ। ਕਹਿ ਦਿਓ ਮੇਰੇ ਬਾਬਲ ਨੂੰ, ਕੌਲਾਂ ਛੱਡਤੀ ਵਿਜੇ ਨੇ ਤੇਰੀ। ਲਿਖੀ ਫੁੱਟ ਗਈ ਮੱਥੇ ਦੀ, ਲਿਖੀ ਫੁੱਟ ਗਈ ਮੱਥੇ ਦੀ, ਮੈਂ ਜੰਮ ਪਈ ਮਾੜੇ ਲੇਖ ਲਿਖਾ ਕੇ। ਇੱਕ ਰੋਟੀ ਖਾਤਰ ਵੇ ਦਿਨਾਂ ਕੱਟਦੀ ਗਾਲਾਂ ਖਾ ਕੇ। ਰੇਸ਼ਮ ਤੇ ਸੌਂਦੀ ਦੀ, ਰੇਸ਼ਮ ਤੇ ਸੌਂਦੀ ਦੀ ਕਿਸਮਤ ਆਣ ਦੁੱਖਾਂ ਨੇ ਘੇਰੀ। ਕਹਿ ਦਿਓ ਮੇਰੇ ਬਾਬਲ ਨੂੰ, ਕੌਲਾਂ ਛੱਡਤੀ ਵਿਜੇ ਨੇ ਤੇਰੀ। ਕਹਿ ਦਿਓ ਮੇਰੇ ਬਾਬਲ ਨੂੰ, ਕੌਲਾਂ ਛੱਡਤੀ ਵਿਜੇ ਨੇ ਤੇਰੀ।
ਵਾਹ ਜੀ।
ਬਹੁਤ ਵਧੀਆ, ਬਹੁਤ ਵਧੀਆ।
ਸਿਰਾ ਕਰਾਤਾ ਜੀ, ਸਿਰਾ।
ਅੱਛਾ, ਅੱਛਾ, ਇੱਕ ਰਹਿੰਦਾ ਬਾਈ, ਇੱਕ ਹੋਰ ਲੈ ਰਹਿੰਦਾ ਹਲੇ, ਜਿਹਦਾ ਨਾਮ ਜਿਹਦਾ ਲਿਖਿਆ ਹੋਇਆ ਉਹਨਾਂ ਦਾ ਰਹਿੰਦਾ, ਉਹਨਾਂ ਦਾ ਨਾਮ ਬਈ ਜ਼ਰੂਰੀ ਹੈ।
ਬੋਲੋ।
ਹਾਂ, ਬੋਲੋ, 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 ਬੋਲੋ।
ਕੋਈ ਨਜ਼ਰ ਨਾ ਆਉਂਦਾ ਵੇ, ਕੋਈ ਨਜ਼ਰ ਨਾ ਆਉਂਦਾ ਵੇ ਮੈਨੂੰ ਆਪਣਾ ਵਿੱਚ ਜ਼ਮਾਨੇ। ਅੱਜ ਰੰਨਾਂ ਸ਼ਹਿਰ ਦੀਆਂ ਕੌਲਾਂ ਨੂੰ ਮਾਰਨ ਮਿਹਣੇ ਤਾਨੇ। ਕਹੇ ਦੇਵ ਥਰੀਕਿਆਂ ਦਾ, ਕਹੇ ਦੇਵ ਥਰੀਕਿਆਂ ਦਾ, ਉਹਨੇ ਆਪਣੀ ਨਜ਼ਰ ਕਿਉਂ ਫੇਰੀ?
ਫੇਰੀ।
ਕਹਿ ਦੋ ਮੇਰੇ ਬਾਬਲ ਨੂੰ, ਕੌਲਾਂ ਛੱਡਤੀ
ਵਿਜੇ ਨੇ ਤੇਰੀ।
ਕਹਿ ਦੋ ਮੇਰੇ ਬਾਬਲ ਨੂੰ, ਕੌਲਾਂ ਛੱਡਤੀ ਵਿਜੇ ਨੇ ਤੇਰੀ।
ਵਾਹ ਜੀ ਵਾਹ, ਬਹੁਤ ਸੋਹਣਾ ਗਾਇਆ ਵੀਰਾ, ਬਹੁਤ ਵਧੀਆ।
ਧੰਨਵਾਦ ਬਈ ਸਾਰਿਆਂ ਦਾ।
ਨਜ਼ਾਰਾ ਹੀ ਆ ਗਿਆ। ਕੁਲਦੀਪ ਮਾਣਕ ਦੀ ਇੱਕ ਵਾਰੀ ਯਾਦ ਕਰਵਾਤੀ।
ਹਾਂ, ਬਿਲਕੁਲ ਬਈ।
ਸਾਥੋਂ ਜਲਾਲ ਪਿੰਡ ਨੇੜੇ ਹੀ ਆ। ਤੇ ਮਾਣਕ ਨਹੀਂ ਜੰਮਣਾ ਦੁਬਾਰੇ। ਗਾਇਕ ਬਹੁਤ ਚੜ੍ਹਦੀ ਕਲਾ ਵਾਲੇ ਆ ਸਾਰੇ, ਪਰ ਮਾਣਕ ਤੇ ਮਾਣਕ ਹੀ ਆ, ਕਲੀਆਂ ਦਾ ਬਾਦਸ਼ਾਹ।
ਸਿਰ ਝੁਕਦਾ ਬਾਈ ਮਾਣਕ ਨੂੰ।
ਹਾਂ, ਦੇਵ ਥਰੀਕੇ ਵਾਲੇ ਉਹ ਵੀ ਬਹੁਤ ਸੋਹਣਾ ਲਿਖਦੇ ਸੀ, ਭਾਵੇਂ ਦੋਨੇ ਹੀ ਦੁਨੀਆ ਚੋਂ ਚਲੇ ਗਏ ਆ, ਪਰ ਉਹਨਾਂ ਦੇ ਲਿਖੇ ਬੋਲ ਤੇ ਉਹਨਾਂ ਦੇ ਗਾਏ ਬੋਲ ਅੱਜ ਗਾ ਕੇ ਤੇ ਉਹਨਾਂ ਨੂੰ ਜਿਉਂਦੇ ਕਰਤਾ ਦੋਨਾਂ ਨੂੰ। ਜਿਉਂਦਾ ਵਸਦਾ ਰਹੇ ਵੀਰਾ, ਰੱਬ ਤੈਨੂੰ ਚੜ੍ਹਦੀ ਕਲਾ ਰੱਖੇ।
ਧੰਨਵਾਦ ਜੀ, ਧੰਨਵਾਦ।
ਜਸ਼ਨ ਬਾਈ, ਗੱਲ ਇੱਕ ਹੋਰ ਆ, ਆਪਣਾ ਨਾ ਮਾਣਕ ਸਾਹਿਬ ਦੇ ਕੋਈ ਵੀ ਗਾਣਾ ਜਦੋਂ ਵੀ ਆਪਾਂ ਸੁਣਦੇ ਆ, ਉਹ ਵੱਖਰੀ ਗੱਲ ਆ, ਸਕੂਨ ਆ, ਵੱਖਰਾ ਸਕੂਨ ਆ ਉਹ ਸੰਗੀਤ ਦੇ ਵਿੱਚ।
ਬਿਲਕੁਲ, ਬਿਲਕੁਲ।
ਬਹੁਤ ਵਧੀਆ ਜੋੜੀ ਸੀ ਬਾਈ ਦੋਨਾਂ ਦੀ, ਉਸਤਾਦ ਕੁਲਦੀਪ ਮਾਣਕ ਜੀਆਂ ਦੀ ਤੇ ਉਸਤਾਦ ਹਰਦੇਵ ਸਿੰਘ ਦਿਲਗੀਰ ਦੇਵ ਥਰੀਕਿਆਂ ਵਾਲੇ ਦੀ।
ਬਿਲਕੁਲ।
ਬਹੁਤ ਟੌਪ ਦੀ ਜੋੜੀ ਸੀ।
ਹਾਂਜੀ।
ਸਿਰ ਝੁਕਦਾ ਚਲੋ, ਅੱਜ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਸਲਾਮ ਹੈ ਉਹਨਾਂ ਨੂੰ ਜੋੜੀ।
ਕਲਾ ਸੀ ਜੀ।
ਹਾਂ, ਬਿਲਕੁਲ, ਵਾਕਈ ਕਲਾ ਸੀ।
ਇੱਕ ਦਿਨ ਜਿਹਨੇ ਆਇਆ, ਹਰ ਇੱਕ ਨੇ ਆਪਾਂ ਵੀ ਜਾਣਾ ਹੈ, ਜਾਣਾ ਤਾਂ ਹਰ ਇੱਕ ਨੇ ਆ, ਪਰ
ਹਾਂ, ਜਾਣਾ ਸਭ ਨੇ ਬਾਈ, ਬਿਲਕੁਲ, ਬਿਲਕੁਲ।
ਹਾਂ, ਜਾਣਾ ਸਭ ਨੇ, ਪਰ ਉਹ ਜੋੜੀ ਦੀ ਵੱਖਰੀ ਗੱਲ ਆ।
ਹਾਂ, ਉਹ ਜੋੜੀ ਜੋੜੀ ਹੋਈ ਸੀ ਬਾਈ, ਬਿਲਕੁਲ, ਬਿਲਕੁਲ।
ਪਰ ਬੜਾ ਕੁਝ ਛੱਡ ਗਏ ਦੁਨੀਆ ਲਈ ਉਹ, ਜਿੰਨਾ ਚਿਰ ਦੁਨੀਆ ਰਹਿਣੀ ਆ, ਉਹਨਾਂ ਦਾ ਨਾਂ ਰਹਿਣਾ ਹੈ।
ਹਾਂ, ਨਾਂ ਰਹਿਣਾ ਬਾਈ ਉਹਨਾਂ ਦਾ, ਬਿਲਕੁਲ ਬਾਈ, ਵਾਕਈ ਸੱਚ ਹੈ ਬਾਈ।
ਬਿਲਕੁਲ, ਜੋ
ਮਾਣਕ ਨਹੀਂ ਬਾਈ ਕਿਸੇ ਦੇ।
ਆਪਣਾ ਜਸ਼ਨ ਬਾਈ, ਮੇਰੇ ਨੋਟ ਤੇ ਜਦੋਂ ਵੀ ਗਾਣਾ ਮੈਂ ਲਾਉਣਾ, ਮਾਣਕ ਤੇ ਹੀ ਚੱਲਦਾ ਹੁੰਦਾ, ਕਦੋਂ ਵੀ।
ਹਾਂ ਬਾਈ, ਮੈਂ ਬਹੁਤ ਸੁਣ ਕੇ ਰਾਜੀ।
2 ਮਿੰਟ ਗੱਲਾਂ ਕਰ ਲਵਾਂ। ਲਓ ਜੀ, ਹੁਣ ਮੇਰਾ ਬੇਟਾ ਲਵਾਉਂਦਾ ਹਾਜ਼ਰੀ ਬਿੰਦ ਕੁ, ਮੈਂ ਇੱਧਰ ਜਾਣਾ, ਇਹ ਕਰ ਸੁਣਦਾ ਤੁਹਾਡੀਆਂ ਗੱਲਾਂ ਬਾਤਾਂ ਜੱਗਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਈ। ਇਹ ਬਾਈ ਆਪਣਾ ਫੇਵਰਟ Song ਹੈ, ਕੌਲਾਂ ਛੱਡਤੀ ਵਿਜੇ ਨੇ ਤੇਰੀ। ਬਹੁਤ ਸੁਣਦਾ ਮੈਂ ਇਹਨੂੰ ਬਾਈ, ਦਿਨ ਚ ਦੋ ਦੋ ਵਾਰ ਸੁਣਦਾ।
ਨਹੀਂ, ਸਾਰਿਆਂ ਦੀ ਫੇਵਰੇਟ ਆ ਬਾਈ, ਆਪਾਂ ਜਿਹੜੇ ਪੁਰਾਣੇ ਆ ਨਾ ਸੁਣਦੇ ਆ, ਆਪਾਂ ਨੂੰ ਸਾਰੇ ਫੇਵਰੇਟ ਆ।
ਅੱਜ ਕੱਲ੍ਹ ਵਾਲੇ ਤਾਂ ਠੀਕ ਹੈ ਬਾਈ, ਚਲੋ ਆਪੋ ਆਪਣੀ ਥਾਂ ਹਰ ਇੱਕ ਬੰਦਾ ਚੰਗਾ ਆ ਨਾ, ਪਰ ਅੱਜ ਕੱਲ੍ਹ ਵਾਲਿਆਂ ਦੇ ਵਿੱਚ ਥੋੜਾ ਟਾਈਮ ਹੈ, ਉਹ ਕਲਾਸੀਕਲ ਸੀ, ਸਦਾਬਹਾਰ ਸੀ ਉਹ।